ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, once again this is Mani Sandhu guys. ਅੱਜ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਉਸਤਾਦ ਤੇ ਚੇਲਾ। ਸੋ ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੋ ਮੌਜੂਦਾ ਹਾਲਾਤ ਚੱਲ ਰਹੇ ਨੇ, ਉਸਤਾਦ ਚੇਲੇ ਨਾਲ ਕੀ ਕਰਦਾ ਜਾਂ ਚੇਲੇ ਉਸਤਾਦ ਨਾਲ ਕੀ ਕਰਦੇ ਨੇ। ਸੋ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਂਝੀਆਂ, ਸਾਡੇ ਵਿਚਕਾਰ ਨੇ ਉਸਤਾਦ ਚੇਲਾ। ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਟੂਡੀਓ ਦੇ ਵਿੱਚ ਆਉਣ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸਰੋਤਿਆਂ ਦਾ ਵੀ। ਸਰੋਤਿਆਂ ਦਾ ਸਭ ਨੂੰ ਪਹਿਲਾਂ ਧੰਨਵਾਦ।
ਸੋ ਸਾਨੂੰ ਦੱਸੋ ਉਸਤਾਦ ਜੀ, ਚੇਲਾ ਸਾਹਿਬ, ਤੁਸੀਂ ਇਸ ਇੰਡਸਟਰੀ ਦੇ ਵਿੱਚ ਇੱਥੇ ਤੱਕ ਅੱਜ ਤੁਸੀਂ ਆਪਣਾ ਮੁਕਾਮ ਹਾਸਲ ਕੀਤਾ ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਪਹਿਲਾਂ ਤਾਂ ਘਰੋਂ ਬਾਹਰ ਨਿਕਲੇ, ਆਟੋ ਨਹੀਂ ਮਿਲਿਆ ਮੈਨੂੰ। ਉਸ ਤੋਂ ਬਾਅਦ ਜਦੋਂ ਰੈਪਿਡੋ ਬੁੱਕ ਕੀਤੀ ਤਾਂ ਮੈਂ ਮੋਬਾਈਲ ਦੀ ਬੈਟਰੀ ਡਾਊਨ ਹੋ ਗਈ। ਮੁਸ਼ਕਿਲਾਂ ਦਾ ਸਾਹਮਣਾ ਕਰਕੇ ਹੀ ਅੱਜ ਇੱਥੇ ਤੱਕ ਪਹੁੰਚੇ ਹਾਂ ਜੀ।
ਮਤਲਬ ਕਿ ਇੱਥੇ ਸਟੂਡੀਓ ਤੱਕ ਆਉਣ ਵਾਸਤੇ ਵੀ ਇਹਨਾਂ ਨੂੰ ਇੰਨਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਸੋ ਤੁਸੀਂ ਵੇਖ ਸਕਦੇ ਹੋ, ਆਪਾਂ ਗੱਲਾਂ ਬਾਤਾਂ ਕਰਾਂਗੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਅੱਜ ਕੱਲ੍ਹ ਜੋ ਹਾਲਾਤ ਮੌਜੂਦਾ ਚੱਲ ਰਹੇ ਨੇ। ਸਾਨੂੰ ਉਹ ਦੱਸੋ ਜਿਹੜੀ ਅੰਦਰਲੀ ਗੱਲਾਂ ਹੁੰਦੀਆਂ ਨੇ, ਜਿਹੜੀ ਆਮ ਜਨਤਾ ਤੱਕ ਗਾਣਿਆਂ ਦੇ ਥਰੂ, ਵੀਡੀਓ ਦੇ ਥਰੂ ਨਹੀਂ ਪਹੁੰਚਦੀਆਂ। ਸਾਨੂੰ ਦੱਸੋ, ਉਸਤਾਦ ਤੇ ਚੇਲੇ ਦੇ ਵਿਚਕਾਰ ਕਿਹੋ ਜਿਹਾ ਰਿਸ਼ਤਾ ਹੁੰਦਾ?
ਦੇਖੋ ਜੀ, ਉਸਤਾਦ ਤੇ ਚੇਲੇ ਦੇ ਵਿਚਕਾਰ ਇਹੋ ਜਿਹਾ ਰਿਸ਼ਤਾ ਹੁੰਦਾ ਵਾ ਜਿਵੇਂ ਕਿ ਆਪਣਾ ਹੁੰਦਾ ਵਾ ਸੌਤਨ ਦਾ ਜੀ। ਉਹ ਆਪਣੇ ਕੋਲ ਬਿਠਾ ਤਾਂ ਲੈਂਦਾ ਸਾਨੂੰ, ਪਰ ਸਿਖਾਉਂਦਾ ਨਹੀਂਗਾ, ਕਿ ਉਹਨੂੰ ਪਤਾ ਕਿ ਇਹ ਸਿੱਖ ਗਿਆ ਨਾ ਤੇ ਫਿਰ ਮਿੱਤਰਾ ਮੇਰੀ ਤੂੰਬੀ ਨਹੀਂ ਵੱਜਣੀ। ਤਾਂ ਸਿੱਧਾ ਸਿੱਧਾ ਗੱਲ ਆ ਕਿ ਉਹ ਬਿਠਾ ਲੈਂਦਾ ਵਾ, ਸਿਖਾਉਂਦਾ ਨਹੀਂ ਹੈਗਾ। ਤੇ ਕਈ ਚੇਲੇ ਸਾਡੇ ਵਰਗੇ ਫਿਰ ਚਲਾਕ ਹੁੰਦੇ ਨੇ ਨਾ ਜਿਹੜੇ, ਉਹ ਗਾਂਹ ਹੋਰ ਸ਼ਾਗਿਰਦ ਰੱਖ ਲੈਂਦੇ ਨੇ ਆਪਣੇ ਥੱਲੇ। ਜਿਹੜਾ ਉਸਤਾਦ ਨੇ ਨਹੀਂ ਸਿਖਾਇਆ, ਉਹ ਅਸੀਂ ਗਾਂਹ ਸਿਖਾ ਕੇ ਪੈਸੇ ਕਮਾ ਲੈਂਦੇ ਆ। ਫਿਰ ਤੂੰਬੀ ਐਵੇਂ ਨਹੀਂ ਟੁੰਗ ਟੁੰਗ ਵੱਜਦੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਸਾਨੂੰ ਇਹ ਦੱਸੋ ਵੀ ਚੇਲਿਆਂ ਦਾ ਅੱਜ ਕੱਲ੍ਹ ਕੀ ਹਾਲ ਹੈ? ਤੁਸੀਂ ਵੀ ਕਿਸੇ ਦੇ ਚੇਲੇ ਹੋ।
ਹਾਂਜੀ।
ਤੁਸੀਂ ਆਪਣੇ ਉਸਤਾਦ ਨਾਲ ਕਿੱਦਾਂ ਵਰਤਾਵ ਕਰ ਰਹੇ ਹੋ ਅੱਜ ਕੱਲ੍ਹ ਦੇ ਹਾਲਾਤ ਦੇ ਵਿੱਚ?
ਦੇਖੋ ਜੀ, ਉਸਤਾਦ ਗਿਆ ਤੇਲ, ਮਤਲਬ ਉਸਤਾਦ ਸਾਡਾ ਜਨਰੇਟਰ ਖਤਮ ਹੋ ਗਿਆ ਸੀ ਤੇਲ, ਤੇ ਉਹ ਕਹਿੰਦਾ ਮੈਂ ਤੇਲ ਲੈ ਕੇ ਆਇਆ, ਤੇ ਫਿਰ ਉਸਤਾਦ ਸਾਡਾ ਤੇਲ ਲੈਣ ਜਾਂਦਾ ਵਾ, ਤੇ ਅਸੀਂ ਹਾਰਮੋਨੀਅਮ ਵਜਾਉਂਦੇ ਆ ਜਾਂ ਰਿਆਜ਼ ਕਰਦੇ ਆ ਉਸ ਜਗ੍ਹਾ ਤੇ ਬਹਿ ਕੇ। ਤੇ ਫਿਰ ਉਸ ਤੋਂ ਬਾਅਦ ਜਦੋਂ ਤੇਲ ਪੈ ਜਾਂਦਾ ਤਾਂ ਫਿਰ ਆਪਣਾ ਏਸੀ ਊਸੀ ਚੱਲ ਪੈਂਦਾ ਵਾ ਜਨਰੇਟਰ ਤੇ। ਦੇਖੋ ਜੀ, ਅੱਜ ਕੱਲ੍ਹ ਹੈਗਾ ਜੀ ਕੰਮ ਕੱਢੋ ਤੇ ਬੰਦਾ ਛੱਡੋ, ਇਹ ਟ੍ਰੈਂਡ ਚੱਲ ਰਿਹਾ ਜੀ। ਬਸ ਤੁਸੀਂ ਆਪਣਾ ਕੰਮ ਕੱਢੋ ਤੇ ਬੰਦੇ ਨੂੰ ਛੱਡੋ।
ਛੱਡੋ। ਸੋ ਗੱਲ ਤੁਹਾਡੀ ਬਹੁਤ ਵਧੀਆ ਜੀ। ਅੱਜ ਕੱਲ੍ਹ ਮੌਜੂਦਾ ਹਾਲਾਤ ਇਹ ਚੱਲ ਰਹੇ ਨੇ, ਜਿਵੇਂ ਕਿ ਹੁਣ ਮਾਰਕੀਟ ਦੇ ਵਿੱਚ ਕਿਸੇ ਦਾ ਇੱਕ ਅੱਧਾ ਗਾਣਾ ਆ ਜਾਵੇ, ਉਹ ਜਦ ਕਿ ਉਹ ਪ੍ਰੋਫੈਸ਼ਨਲ ਸਿੰਗਰ ਨਹੀਂ ਵੀ ਹੈਗਾ, ਉਹਦੇ ਇੱਕ ਗਾਣਾ ਜੇ ਆ ਜਾਵੇ ਤੇ ਕੁਝ ਲੋਕ ਇਦਾਂ ਦੇ ਵੀ ਹੈਗੇ ਨੇ ਜਿਹੜੇ ਕਿ ਸੜ ਜਾਂਦੇ ਨੇ, ਜੈਲਸ ਕਰ ਜਾਂਦੇ ਨੇ, ਜਾਂ ਉਹਨਾਂ ਦਿਮਾਗ 'ਚ ਕੁਝ ਇਦਾਂ ਦੀ ਗੱਲਾਂ ਆ ਜਾਂਦੀਆਂ ਨੇ ਜੋ ਕਿ ਉਹ WhatsApp ਤੋਂ, Facebook ਤੋਂ, ਕਈ ਥਾਵਾਂ ਤੋਂ ਬਲੌਕ ਵੀ ਮਾਰ ਜਾਂਦੇ ਨੇ। ਤੁਸੀਂ ਦੱਸੋ ਵੀ ਤੁਹਾਡੇ ਨਾਲ ਕਦੀ ਇਦਾਂ ਉਹ ਚੀਜ਼ਾਂ ਹੋਈਆਂ?
ਸਰ, ਬਹੁਤ ਵਾਰ ਹੋਈਆਂ। ਇਹ ਦੁਨੀਆ ਚੱਲਦੀ ਏਦਾਂ ਵਾ। ਤੁਹਾਨੂੰ ਖੁਸ਼ ਦੇਖਣਾ ਕੋਈ ਨਹੀਂ ਚਾਹੁੰਦਾ, ਪਰ ਤੁਹਾਨੂੰ ਦੇਖਣਾ ਜ਼ਰੂਰ ਚਾਹੁੰਦੇ ਨੇ ਲੋਕ।
ਮਤਲਬ ਕਿ ਤੁਹਾਡਾ ਕਹਿਣ ਦਾ ਭਾਵ ਹੈ ਕਿ ਮਤਲਬ ਵੇਖਦੇ ਨੇ, ਨਕਲੀ ਆਈਡੀਆਂ ਬਣਾ ਕੇ ਚੋਰੀ ਚੋਰੀ ਦੇਖਦੇ ਨੇ।
ਨਿਗਾਹ ਤੁਹਾਡੇ ਤੇ ਰੱਖੀ ਜਾਂਦੀ ਹੈ ਵੀ ਮਤਲਬ ਉਹ ਇਹ ਦੇਖਦੇ ਨੇ ਕਿ ਕਿਤੇ ਸਾਡੇ ਤੋਂ ਅੱਗੇ ਨਾ ਨਿਕਲ ਜਾਏ ਬੰਦਾ। ਤਾਂ ਸੇਮ ਉਹੀ ਹਿਸਾਬ ਆ ਜਿਵੇਂ ਆਪਾਂ ਸੜਕ ਤੇ ਚੱਲਦੇ ਆ ਨਾ ਕਿ ਇੱਕ ਗੱਡੀ ਕ੍ਰਾਸ ਕਰਦੇ ਆ, ਫਟਾਫਟ ਇਹਨੂੰ ਕ੍ਰਾਸ ਕਰ ਲਈਏ, ਪਰ ਲੇਕਿਨ ਉਹਨੂੰ ਇਹ ਨਹੀਂ ਪਤਾ ਹੁੰਦਾ ਉਹਦੇ ਅੱਗੇ ਫਿਰ ਇੱਕ ਗੱਡੀ ਆ ਜਾਣੀ ਹੈ। ਇਹ ਮਤਲਬ ਇਹੀ ਜ਼ਿੰਦਗੀ ਹੈ, ਇਹੀ ਦੁਨੀਆ ਵਾ। ਹਰ ਬੰਦਾ ਹੀ ਸੋਚਦਾ ਕਿ ਮੇਰੇ ਅੱਗੇ ਕੋਈ ਹੋਰ ਨਹੀਂ ਆ ਸਕਦਾ, ਪਰ ਉਹ ਜਦੋਂ ਥੋੜਾ ਅੱਗੇ ਜਾਊਗਾ ਨਾ, ਉਹਨੂੰ ਅੱਗੇ ਇੱਕ ਹੋਰ ਬੰਦਾ ਟੱਕਰ ਜਾਊਗਾ ਜਿਹੜਾ ਉਸ ਤੋਂ ਅੱਗੇ ਚੱਲਦਾ ਹੋਊਗਾ। ਤੇ ਇਹ ਦੁਨੀਆ ਭਾਈ ਇਹਦੇ ਵਿੱਚ ਇਹੀ ਚੱਲਦਾ। ਹੁਣ ਮੇਰਾ ਪਿੱਛੇ ਜਿਹੇ ਇੱਕ ਗੀਤ ਆਇਆ ਸੀਗਾ, ਸਾਡਾ ਫੁੱਫੜ ਰੁੱਸ ਗਿਆ ਉਹਦੇ ਨਾਲ।
ਅੱਛਾ ਜੀ।
ਉਹ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਉਹਨੂੰ ਸ਼ੂਗਰ ਹੈ।
ਅੱਛਾ, ਫੁੱਫੜ ਰੁੱਸ ਗਿਆ, ਤੁਹਾਡਾ ਗੀਤ ਹੈ ਤੇ ਫੁੱਫੜ ਰੁੱਸ ਗਿਆ ਤੇ ਤੁਹਾਨੂੰ ਪਤਾ ਲੱਗਾ ਸ਼ੂਗਰ ਹੈ।
ਹਾਂ, ਮੈਂ ਕਿਹਾ ਜੀ ਮੇਰਾ ਗੀਤ ਦੇ ਦੋ ਬੋਲ ਸੁਣਾਉਣ ਲੱਗਾ ਮੈਂ ਆਪਣੇ ਸਰੋਤਿਆਂ ਨੂੰ, ਜੇ ਬਰਦਾਸ਼ਤ ਕਰ ਸਕੋ ਤਾਂ ਜ਼ਰੂਰ।
ਅੱਛਾ। ਜੀ ਜੀ, ਜ਼ਰੂਰ ਜ਼ਰੂਰ। ਨਹੀਂ, ਬਿਲਕੁਲ ਬਿਲਕੁਲ, ਸਾਡੇ ਵਿਊਅਰਸ ਤੁਹਾਨੂੰ ਪੂਰਾ ਸਹਿਯੋਗ ਦੇਣਗੇ, ਸਾਥ ਦੇਣਗੇ ਤੁਹਾਡਾ।
ਚਾਹ ਨੂੰ ਖਾ ਗਿਆ ਮਿੱਠਾ, ਉਹ ਵੀਰ ਮੇਰਿਓ, ਵੀਰ ਮੇਰਿਓ, ਚਾਹ ਨੂੰ ਖਾ ਗਿਆ ਮਿੱਠਾ ਤੇ ਪੰਜਾਬ ਨੂੰ ਖਾ ਗਿਆ ਚਿੱਟਾ, ਵੀਰ ਮੇਰਿਓ।
ਵਾਹ ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਤੇ ਫੁੱਫੜ ਸਾਡਾ ਵਿਚਾਰੇ ਨੂੰ ਸ਼ੂਗਰ ਸੀ, ਚਾਹ ਮਿੱਠਾ ਪਾ ਨਹੀਂ ਸਕਦਾ ਤੇ ਚਿੱਟੇ ਨਾਲ ਉਹ ਵਿਚਾਰਾ ਇੱਕ ਦਿਨ ਉੱਪਰ ਹੀ ਚਲੇ ਗਿਆ ਓਵਰਡੋਜ਼ ਨਾਲ। ਤਾਂ ਭੈਣੋ, ਭਰਾਵੋ, ਵੀਰੋ ਤੇ ਮੇਰੇ ਛੋਟੇ ਭਰਾਵੋ ਜਿਹੜੇ ਯੰਗਸਟਰ ਨੇ, ਧਿਆਨ ਰੱਖੋ, ਇਹਨਾਂ ਚ ਕੰਮਾਂ ਵੱਲ ਨਾ ਜਾਓ, ਕਿਉਂਕਿ ਸਾਡਾ ਪੰਜਾਬ ਸੋਨੇ ਦੀ ਚਿੜੀ ਸੀਗਾ ਤੇ ਇਹ ਉੜਦਾ ਪੰਜਾਬ ਬਣਦਾ ਜਾ ਰਿਹਾ। ਤੇ ਰਿਕੁਐਸਟ ਹੈ, ਚਿੱਟੇ ਨੂੰ ਰੋਕੋ ਤੇ ਆਪਣੇ ਬੱਚਿਆਂ ਦਾ ਪੂਰਾ ਧਿਆਨ ਰੱਖੋ ਤੇ ਆਪਣੇ ਬੱਚਿਆਂ ਦੇ ਨਾਲ ਥੋੜਾ ਜਿਹਾ ਪਿਆਰ ਨਾਲ ਗੱਲ ਕਰੋ ਤਾਂ ਕਿ ਉਹਨਾਂ ਨੂੰ ਕਿਤੇ ਬਾਹਰ ਇੱਧਰ ਉੱਧਰ ਨਾ ਜਾਣਾ ਪਵੇ। ਇਹ ਛੋਟਾ ਜਿਹਾ ਧਿਆਨ ਰੱਖਣਾ ਸਾਰੇ ਪੰਜਾਬੀਆਂ ਲਈ ਜ਼ਰੂਰੀ ਹੈ, ਕਿਉਂਕਿ ਪੰਜਾਬ ਨੂੰ ਬਚਾਉਣਾ ਸਾਡੀ ਹੀ ਜ਼ਿੰਮੇਵਾਰੀ ਆ। ਸਾਡੇ ਸਿੰਗਰਾਂ ਦੇ ਗਾਣੇ ਸੁਣ ਕੇ ਹੀ, ਉਹਨਾਂ ਤੋਂ ਹੀ ਸਿੱਖਿਆ ਲੈ ਕੇ ਚੱਲਣਾ ਕਿ ਬੰਦੂਕਾਂ, ਗੋਲੀਆਂ ਜਾਂ ਆਪਣੇ ਅਫੀਮ ਦੀ ਡੱਬੀ ਇਹ ਉਹ ਕਰ ਕਦੇ ਕੰਮ ਨਹੀਂ ਆਣੇ। ਕੰਮ ਉਹ ਆਣਾ ਵਾ ਜੋ ਤੁਹਾਡਾ ਪੜ੍ਹਿਆ ਲਿਖਿਆ ਵਾ ਜਾਂ ਤੁਹਾਡਾ ਸੁਭਾਅ ਤੇ ਤੁਹਾਡਾ ਕਲਚਰ ਇਹੀ ਹੈ ਕਿ ਤੁਹਾਨੂੰ ਅੱਗੇ ਲੈ ਕੇ ਜਾਏਗਾ। ਤਾਂ ਵੀਰ ਮੇਰੇ, ਰਿਕੁਐਸਟ ਹੈ ਮੇਰੀ ਕਿ ਕਿਸੇ ਦੇ ਬੱਚੇ ਨੂੰ ਗਲਤ ਨਸ਼ੇ ਦੀ ਆਦਤ 'ਚ ਨਾ ਪਾਓ, ਕਿਉਂਕਿ ਕੱਲ ਨੂੰ ਤੁਹਾਡੇ ਘਰ ਦੇ ਵਾਲੇ, ਜਦੋਂ ਹਵਾ ਦਾ ਰੁੱਖ ਬਦਲਦਾ ਨਾ, ਕਹਿੰਦੇ ਜੇ ਅੱਗ ਆਪਾਂ ਕਿਸੇ ਦੇ ਘਰ ਲਾਉਂਦੇ ਹਾਂ ਤਾਂ ਉਹ ਆਪਣੇ ਘਰ ਨੂੰ ਵੀ ਪੈ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ,
ਤਾਂ ਸੋ ਰਿਕੁਐਸਟ ਆ ਤੇ ਪਲੀਜ਼ ਇਸ ਚੀਜ਼ ਨੂੰ ਦੇਖ ਕੇ ਚੱਲੋ ਕਿ ਆਉਣ ਵਾਲਾ ਸਮਾਂ ਬੜਾ ਖਰਾਬ ਚੱਲ ਰਿਹਾ, ਆਪਣੇ ਬੱਚਿਆਂ ਦਾ ਪੂਰਾ ਧਿਆਨ ਰੱਖੋ।
ਧਿਆਨ ਰੱਖੋ।
ਹਾਂਜੀ,
ਨਹੀਂ, ਬਹੁਤ ਵਧੀਆ ਜੀ ਉਸਤਾਦ ਜੀ। ਸੋ ਸਾਨੂੰ ਦੱਸੋ ਵੀ ਤੁਹਾਡੀ ਜਿਹੜੀ ਪੰਜਾਬੀ ਮਿਊਜ਼ਿਕ ਲਾਈਨ ਦੇ ਵਿੱਚ ਹੋਰ ਤੁਹਾਡੇ ਨਾਲ ਕਿਹੜੇ ਕਿਹੜੇ ਕੰਮ ਇਹੋ ਜਿਹੇ ਹੋਏ ਨੇ ਜਿਨ੍ਹਾਂ ਦੇ ਕਰਕੇ ਅੱਜ ਤੁਸੀਂ ਇਸ ਮੁਕਾਮ ਨੂੰ ਹਾਸਲ ਕੀਤਾ। ਤੁਹਾਨੂੰ ਬਹੁਤ ਲੋਕਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲੀਆਂ, ਜਿਵੇਂ ਤੁਸੀਂ ਗਾਣੇ ਕੱਢੀ ਗਏ, ਕੱਢੀ ਗਏ, ਕੱਢੀ ਗਏ। ਸਾਨੂੰ ਆਪਣੀ ਉਸ ਲਾਈਨ ਬਾਰੇ ਦੱਸੋ ਕਿ ਲੋਕਾਂ ਨੇ ਤੁਹਾਡੇ ਨਾਲ ਕੀ ਕੀ ਗਲਤ ਕੀਤਾ।
ਬਹੁਤ ਗਲਤ ਕੀਤਾ ਜੀ। ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਪਹਿਲੀ ਕੈਸਟ ਕਢਾਈ ਸੀਗੀ, ਸਾਡੇ ਕੋਲ ਇੱਕ ਮੱਝ ਹੁੰਦੀ ਸੀਗੀ ਤੇ ਸਾਡੇ ਬਾਪੂ ਨੇ ਉਦੋਂ ਕਿਹਾ ਸੀਗਾ ਵੀ ਮੱਝ ਵੇਚ ਕੇ ਕੈਸਟ ਕਢਾਈ ਤੇ ਦੁੱਧ ਪੈਕਟ ਵਾਲਾ ਮੁੱਲ ਲੈ ਰਹੇ ਅੱਜ ਤੱਕ ਅਸੀਂ, ਕਿਉਂਕਿ ਉਹ ਕੈਸਟ ਫਲੌਪ ਹੋ ਗਈ ਸੀਗੀ।
ਓਹੋ ਹੋ,
ਤਾਂ ਇਸ ਕਰਕੇ ਸਕਸੈਸ ਜਿਹੜੀ ਹੈ ਨਾ, ਇੱਕਦਮ ਨਹੀਂ ਮਿਲਦੀ, ਪਰ ਜਦੋਂ ਪਰਮਾਤਮਾ ਨੇ ਦੇਣੀ ਹੈ ਜਿਹੜੀ ਚੀਜ਼, ਉਹ ਕੋਈ ਵੀ ਰੋਕ ਨਹੀਂ ਸਕਦਾ ਕਿਸੇ ਵੀ ਤਰੀਕੇ ਨਾਲ।
ਨਹੀਂ, ਬਿਲਕੁਲ, ਇਹ ਤੁਹਾਡੀ ਗੱਲ ਬਹੁਤ ਵਧੀਆ ਜੀ। ਸੋ ਵਿਊਅਰਸ ਨੂੰ ਇੱਕ ਗੱਲ ਹੋਰ ਆਪਣੀ ਕੀ ਰਾਏ ਦੇਣੀ ਚਾਹੋਗੇ? ਅੱਜ ਕੱਲ ਹਰ ਇੱਕ ਇੰਡਸਟਰੀ ਦੇ ਵਿੱਚ, ਹਰ ਇੱਕ ਲਾਈਨ ਦੇ ਵਿੱਚ ਕੰਪੀਟੀਸ਼ਨ ਹੈ, ਤੇ ਜਦੋਂ ਕੋਈ ਬੰਦਾ ਵਧੀਆ ਕੰਮ ਕਰਦਾ ਤੇ ਲੋਕੀ ਆਪ ਹੀ ਜੈਲਸ ਕਰ ਜਾਂਦੇ ਨੇ, ਬਲੌਕ ਕਰ ਜਾਂਦੇ ਨੇ।
ਦੇਖੋ ਸਰ, ਜਦੋਂ ਇਹ ਲੋਕ ਤੁਹਾਡੇ ਨਾਲ ਜਦ ਤੱਕ ਇਹ ਚੀਜ਼ਾਂ ਨਹੀਂ ਕਰਨਗੇ ਨਾ, ਤੇ ਤੁਹਾਡੇ ਅੰਦਰ ਜਿਹੜੀ ਸਕਸੈਸ ਦੀ ਅੱਗ ਨਹੀਂ ਬਲੇਗੀ। ਇਹ ਚੀਜ਼ਾਂ ਹਰ ਇਨਸਾਨ ਨਾਲ ਹੋਣੀਆਂ ਬਹੁਤ ਜ਼ਰੂਰੀ ਨੇ।
ਬਿਲਕੁਲ ਬਿਲਕੁਲ।
ਆਪਾਂ ਇਹਨੂੰ ਗਲਤ ਨਹੀਂ ਕਹਿੰਦੇ, ਇਹ ਬਹੁਤ ਅੱਛੀਆਂ ਨੇ, ਕਿਉਂਕਿ ਸਾਡੇ ਅੰਦਰ ਜਿਹੜੀ ਕਪੈਸਿਟੀ ਹੈ ਜਾਂ ਸਾਡੇ ਅੰਦਰ ਕੀ ਚੀਜ਼ ਹੈ, ਉਹ ਤਦ ਹੀ ਉੱਭਰ ਕੇ ਆਉਂਦੀ ਜਦ ਅਸੀਂ ਕਹਿੰਦੇ ਕਿ ਹਾਂ, ਅਸੀਂ ਇਹ ਤੋਂ ਬੈਟਰ ਬਣਨਾ।
ਬਿਲਕੁਲ ਬਿਲਕੁਲ। ਨਹੀਂ, ਇਹ ਗੱਲ ਤੁਹਾਡੀ ਵਾਕਈ ਬਹੁਤ ਵਧੀਆ। ਉਮੀਦ ਕਰਦੇ ਸਾਡੇ ਵਿਊਅਰਸ ਵੀ ਇਹ ਚੀਜ਼ ਨੂੰ ਐਕਸੈਪਟ ਕਰਨਗੇ। ਜੇ ਕੋਈ ਤੁਹਾਡੇ ਨਾਲ ਕੋਈ ਗਲਤ ਕਰਦਾ, ਜੇ ਤੁਸੀਂ ਕਿਸੇ ਨੂੰ ਕੰਮ ਦੇ ਰਹੇ ਹੋ, ਹਾਂ, ਉਹਨੂੰ thank you ਬੋਲੋ।
ਉਹਨੂੰ thank you ਬੋਲੋ, ਉਹਨੂੰ thank you ਬੋਲੋ।
ਜੇ ਕੋਈ ਤੁਹਾਡੇ ਕੋਲੋਂ ਕੰਮ ਲੈ ਰਿਹਾ ਜਾਂ ਤੁਸੀਂ ਕਿਸੇ ਦੀ ਹੈਲਪ ਕਰ ਰਹੇ ਹੋ, ਸਪੋਰਟ ਕਰ ਰਹੇ ਹੋ, ਜਿਵੇਂ ਤੁਸੀਂ ਅਗਲੇ ਦਾ ਸ਼ੇਅਰਿੰਗ ਕਰਦੇ ਹੋ, ਆਪਾਂ ਕੋਈ ਗਾਣੇ ਗੁਣੇ ਸ਼ੇਅਰ ਕਰਦੇ ਹਾਂ, ਆਪਾਂ ਸਪੋਰਟ ਕਰਦੇ ਹਾਂ, ਆਪਾਂ ਪਿਆਰ ਕਰਦੇ ਹਾਂ, ਦਿਲੋਂ ਕਰਦੇ ਹਾਂ ਨਾ। ਪਰ ਕੁਝ ਬੰਦੇ ਹੁੰਦੇ ਜਿਹੜੇ ਦਿਮਾਗੀ ਤੌਰ ਤੇ ਚੱਲਦੇ ਨੇ, ਬਿਜ਼ਨਸ ਵੀ ਕਰਦੇ ਨੇ, ਦਿਮਾਗ ਨਾਲ ਕਰਦੇ ਨੇ, ਬਟ ਉਹ ਚੀਜ਼ਾਂ ਜਿਹੜੀਆਂ ਨੇ ਲੌਂਗ ਟਰਮ ਨਹੀਂ ਚੱਲਦੀਆਂ।
ਪਰ ਐਂ ਨਾ ਕਿ ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਨਾ, ਤਾਂ ਆਪਣਾ ਵੀ ਪਰਮਾਤਮਾ ਕਦੀ ਬੁਰਾ ਨਹੀਂ ਹੋਣ ਦਿੰਦਾ। ਅਗਰ ਜੇ ਕੋਈ ਬੰਦਾ ਸਾਡੇ ਪ੍ਰਤੀ ਗਲਤ ਖਿਆਲ ਰੱਖਦਾ ਕਿ ਇਹ ਸਾਡੇ ਤੋਂ ਅੱਗੇ ਨਾ ਨਿਕਲ ਜੇ ਤਾਂ ਉਹ ਨਾ ਨਿਕਲ ਜੇ, ਉਹ ਬੰਦਾ ਬਜਾਏ ਅੱਗੇ ਵਧਣ ਦੀ ਉਹ ਪਿੱਛੇ ਨੂੰ ਜਾਂਦਾ। ਉਹ ਹਮੇਸ਼ਾ ਇਹ ਨੋਟ ਕੀਤੀ ਗਈ ਹੈ ਇਸ ਇੰਡਸਟਰੀ ਦੇ ਵਿੱਚ, ਕਿਉਂਕਿ ਕੋਈ ਵੀ ਚੀਜ਼ ਸਦਾ ਨਹੀਂ ਰਹਿੰਦੀ।
ਪਿੱਛੇ ਨੂੰ।
ਅਗਰ ਸੂਰਜ ਚੜ੍ਹਿਆ ਤੇ ਉਹਨੇ ਡੁੱਬਣਾ ਵਾ, ਜੇ ਰਾਤ ਹੋਈ ਹੈ ਤਾਂ ਸਵੇਰ ਵੀ ਨਿਕਲਣੀ ਹੈ। ਤਾਂ ਸੋ ਕੁਝ ਵੀ ਚੀਜ਼ ਨਹੀਂ ਰੁਕੀ ਦੁਨੀਆ ਦੇ ਵਿੱਚ ਅੱਜ ਤੱਕ। ਜੇ ਕਿਸੇ ਨੇ ਰੁਕੀ ਦੇਖੀ ਤੇ ਦੱਸ ਦੇਵੇ ਮੈਨੂੰ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਉਸਤਾਦ ਜੀ, ਚੇਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਟੂਡੀਓ ਦੇ ਵਿੱਚ ਆਉਣ ਲਈ। ਸੋ ਵਿਊਅਰਸ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਬਕਵਾਸ ਉਸਤਾਦ ਦੀ ਜੈ ਹੋ। ਅਸੀਂ ਤਾਂ ਆਪਣੇ ਬਕਵਾਸ ਉਸਤਾਦ ਦੀ ਸ਼ਾਗਿਰਦੀ ਲੈ ਕੇ ਹੀ ਅੱਜ ਇੱਥੇ ਤੱਕ ਪਹੁੰਚੇ ਹਾਂ ਅਸੀਂ।
ਬਕਵਾਸ ਉਸਤਾਦ ਦੀ ਜੈ ਹੋ।
ਅਸੀਂ ਉਸਤਾਦ ਦਾ ਧੰਨਵਾਦ ਕਰਦੇ ਹਾਂ ਆਪਣੇ ਦਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਕਰਿਓ, ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।